ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦਰਮਿਆਨੇ ਰੇਟ ਦੇ ਵਿੱਚ ਤੇ ਘਰ ਦੁੱਧ ਪੀਣ ਵਾਲੀ ਮੈਂਹ ਦਿਖਾਉਣੀ ਤੁਹਾਨੂੰ ਸੇਲ ਆਏ, ਤਾਜੀ ਸੂਈ ਵੀ ਆ, ਜੇਰੇ ਦੀ ਆ ਪਈ ਆ ਬਾਲਟੀ ਚ ਪਾਈ, ਬੱਚਾ ਸਾਹਮਣੇ ਆ, ਧਾਰਾਂ ਮਾਰ ਕੇ ਦਿਖਾਵਾਂਗੇ। ਰੇਟ ਵੀਡੀਓ ਦੇ ਵਿੱਚ ਉਹ ਬਿਲਕੁਲ ਵਾਜਬ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ ਢਿੱਲੋਂ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਬੂਟਾ ਸਿੰਘ, ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ ਤੇ ਨੇੜੇ ਭਾਈ ਰੂਪਾ ਜੰਗੀਆਂ।
Sladpura ਆ ਗਿਆ ਇੱਧਰ ਹਨਾ।
Sladpura ਆ ਗਿਆ। ਹਾਂ, ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ।
ਮੋਬਾਈਲ ਨੰਬਰ ਆਪਣਾ ਜੀ? ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ।
ਹਾਂਜੀ ਵੀਰੇ।
ਜਿਹੜੀ ਆਪਾਂ ਇਹ ਮੱਝ ਦੇਖਦੇ ਪਏ ਆ, ਕਿਹੜਾ ਸੂਆ ਸੂਈ ਆ?
ਵੀਰੇ ਇਹ ਤੀਜਾ ਸੂਆ ਹੈਗਾ।
ਠੀਕ ਆ, ਤੀਜਾ ਸੂਆ।
ਹਾਂ, ਬਾਰਾਂ ਇੱਕ ਦੋ ਵਜੇ ਸੂਈ ਆ ਸਮਝ ਲਾ, ਪਈ ਜੇਰ ਦਿਖਾ ਦੇ।
ਸੂਈ ਕਿਆ ਕੁ ਵਜੇ ਰਾਤ? ਠੀਕ ਆ, ਜੇਰ ਪ੍ਰੋਪਰ ਪੈ ਗਈ ਸਾਰੀ ਹਨਾ।
ਹਾਂ, ਪ੍ਰੋਪਰ ਨਹੀਂ ਮਾਰੀ ਜੇਰ ਤਾਂ ਕੱਟਾ ਦਿੱਤਾ, ਉਹ ਚੰਗਾ ਸੀਮਨ ਸੀਗਾ ਪਰ ਦੇ ਕੱਟਾ ਦਿੱਤਾ।
ਬੱਚਾ ਇਹਨੇ ਕੀਤਾ ਕੱਟਾ ਜਾਂ ਕੱਟੀ? ਠੀਕ ਆ, ਥੋੜੀ ਰੋਸ਼ੇਪਣ ਚ ਆ ਗਈ ਹਨਾ।
ਦੋ ਸੌ ਪੰਜ ਥੱਲੇ ਅੰਤੀ ਕੋਈ ਨਹੀਂ ਵੀਰੇ,
ਠੀਕ ਹੈ, ਸਿੰਗ ਇੱਕ ਪਾਸੇ ਜ਼ਰੂਰ ਹੈਗਾ ਟੁੱਟਾ ਵਾ।
ਪੋਲਰਾ ਲਿਆ ਵਾ।
ਠੀਕ ਹੈ, ਤੇ ਮਿਲਕ ਮੁਲਕ ਵੇਨ ਚੰਗੀ ਦਿਖਾਈ ਦੇ। ਕਿੰਨਾ ਕੁ ਬੋਲਾ ਚੋਏ ਫਿਰ ਰਾਤ ਆਪਾਂ ਇਹਦਾ?
ਬਾਹਲਾ ਵੀਰੇ ਬਾਹਲਾ ਨਹੀਂ, ਉਹ ਲੋਕਾਂ ਵਾਲਾ ਕੰਮ ਨਹੀਂ ਵੀ ਆਪਾਂ ਬਾਲਟੀ ਕੱਢਤੀ। ਆਪਾਂ ਤਾਂ ਦ- ਰਾਤ ਬਾਰਾਂ ਵਜੇ ਬਾਅਦ ਡੂਢ ਕੁ ਕਿਲੋ ਥਣ ਥੋਣੀ ਚੈੱਕ ਕਰਿਆ ਤੇ ਇਹਨੂੰ ਰਜਾਇਆ।
ਠੀਕ ਹੈ, ਮੰਨ ਲਾ ਕੋਈ ਜੇਰ ਪੈਣ ਦੀ ਖਾਤਰ ਮੱਝ ਨੂੰ ਮਾੜਾ ਮੋਟਾ ਪਿਆ ਤਾ ਹਨਾ।
ਜੇ ਹਾਂ, ਜੇ ਉਹਦੀ ਕੱਢਤੀ ਜਦੋਂ ਪਿਆ ਤਾਂ ਮਾੜਾ ਜਿਹਾ।
ਠੀਕ ਹੈ, ਕਿੰਨਾ ਦੁੱਧ ਤੁਹਾਡੇ ਹਿਸਾਬ ਨਾਲ ਤਜਰਬੇ ਨਾਲ?
ਵੀਰੇ ਊਂ ਤਾਂ ਅਗਲਾ ਤਾਂ ਬਾਹਲਾ ਕਹਿ ਦਿੰਦਾ, ਪਰ ਤੇਰਾਂ ਪੱਕਾ ਦੇਊਗੇ।
ਵੀ ਤੇਰਾਂ ਕਿਲੋ ਵਾਲੀ ਹੈਗੀ ਆ।
ਬਾਹਲਾ ਲੇਵਲ ਹੋਵੇ ਬਾਹਲਾ ਦਿਖਾ ਦੀ ਮਾਰ ਕੇ ਬਾਅਦ ਚ ਉਹਦਾ ਮਾਰ ਕੇ ਦਿਖਾਵਾਂ ਧਾਰਾਂ।
ਤੇ ਚਵਾਈ ਚਵੀ ਓਕੇ ਜਮਾ? ਤੇ ਧਾਰਾਂ ਮਾਰਦੇ ਪਹਿਲਾਂ, ਫੇਰ ਹੀ ਤੋਰਾਂਗੇ ਉਹਨੂੰ। ਸੋ ਵੀਰੋ ਕੱਟਾ ਚੁੰਗਦਾ ਦੇਖ ਸਕਦੇ ਹੋ ਪੂਰਾ ਐ, ਬੱਚਾ ਬੁੱਚਾ ਚੱਟਦੀ ਆ, ਕੋਈ ਧੜਕੋ ਨਹੀਂ, ਕੋਈ ਹੋਰ ਨਹੀਂ। ਲੈ ਬੱਚਾ ਬੰਨ ਕੇ ਮਾਰਾਂਗੇ ਸਵਾਰ ਕੇ ਧਾਰਾ, ਬੱਚਾ ਬੰਨ ਲਾ।
ਐਂ ਮਾਰ ਦਿੰਦੇ
ਸੋ ਵੀਰੋ ਧਾਰਾਂ ਦੇਖ ਸਕਦੇ ਹੋ ਉਹਨਾਂ ਦੀਆਂ, ਪੂਰੀਆਂ ਸਾਫ ਸੁਥਰੀਆਂ ਮੋਟੀਆਂ ਮੋਟੀਆਂ ਧਾਰਾਂ ਗਈਆਂ।
ਮਗਰਲੇ ਜੋ ਮੈਂ
ਮਾਰ ਦੀ ਮਗਰਾਂ ਨੂੰ। ਸੋ ਦੇਖੋ ਚੋਣ ਚਬਾਈ ਤਾਂ ਜਮਾ ਮੱਛੀ ਮੋਟਰ ਹੀ ਆ।
ਬਾਈ ਵਧੀਆ ਵੀਰੇ।
ਤੇ ਮੂਹਰਲੇ ਥਣਾਂ 'ਚ ਹੋਰ ਮਾਰਦੀ ਵੀਰ। ਸੋ ਦੇਖੋ ਚਵਾਈ ਵਗੈਰਾ ਦੀ ਪੂਰੀ ਓਕੇ ਆ, ਤੇ ਮੁੱਠੀ ਵਾਲਾ ਥਣ ਜਮਾ, ਅਗਾੜੀ ਪਿਛਾੜੀ ਬਿਲਕੁਲ ਇੱਕੋ ਜਿਹੀ, ਕੋਈ ਇਹ ਨਹੀਂ ਗੱਲ।
ਹਜੇ ਤਾਂ ਆਪਾਂ ਪਸਮਾਈ ਨੂੰ ਹੀ ਮਾਰਤੇ।
ਠੀਕ ਹੈ, ਕਰੀ ਹੱਥ ਪਾਸੇ ਬੜੇ।
ਲੈ ਦਿਖਾ ਦੀ ਵੀਰੇ,
ਸੋ ਦੇਖੋ ਚਾਰੇ ਥਣ ਜਮਾ, ਕਿਆ ਬਾਤ ਆ ਨਿਖਣਵੇਂ, ਤੇ ਮਿਲਕ ਵੇਨ ਦੇਖੋ ਜਮਾ, ਕਿਆ ਬਾਤ ਆ, ਮੋਟੀ ਮਿਲਕ ਬਣ ਜਾਂਦੀ ਆ। ਤੇਰਾਂ ਕਿਲੋ ਦੁੱਧ ਆਰਾਮ ਨਾਲ ਦੇ ਦੂ।
ਕੱਢਾਂ ਵੀਰੇ।
ਤੇ ਵੀਰੇ ਭਾਅ ਇਹਦਾ ਕੀ ਰੱਖਿਆ ਆਪਾਂ?
ਭਾ ਵੀਰੇ ਦਾ ਊਂ ਤਾਂ ਅੱਸੀ ਬਿਆਸੀ ਕਰੀ ਜਾਂਦੇ, ਬਸ ਸਤੱਤਰ ਹਜ਼ਾਰ ਦੀ ਦੇ ਦਿਆਂਗੇ।
ਸਤੱਤਰ ਹਜ਼ਾਰ ਦੀ ਸਿਰਫ।
ਹਾਂ, ਹੋਰ ਮਾੜਾ ਮੋਟਾ ਮਾਨ ਤਾਨ ਹੋ ਜੂ, ਕੋਈ ਬਾਹਲਾ ਨਹੀਂ। ਆਪਾਂ ਐ ਨਹੀਂ ਕਹਿੰਦੇ ਵੀ ਆਪਾਂ ਨੂੰ ਕੋਈ ਫੋਨ ਨਾ ਕਰੇ, ਆਪਣਾ ਇੰਨੇ ਰੇਟ ਹੋਊ, ਇੰਨੇ ਵਾਲਾ ਨਾ ਫੋਨ ਕਰੇ, ਦੇ ਕੇ ਤੋਰਾਂ।
ਠੀਕ, ਜਿਹੜਾ ਹੈਗਾ ਮਤਲਬ ਦੇ ਕੇ ਤੋਰਾਂਗੇ ਹਨਾ, ਜੇ ਦੋ ਪੈਸੇ ਬਣਦੇ ਹੋਏ ਆਪਾਂ ਦੇ ਦਾਂਗੇ ਜਮਾ।
ਚੰਗੀ ਆ, ਦੇ ਦਾਂਗੇ ਵੀਰੇ। ਕੱਢਾਂ
ਤੋਰੀ ਬਾਹਰ ਨੂੰ। ਸੋ ਵੀਰੇ ਸਿਰਫ ਸਤੱਤਰ ਹਜ਼ਾਰ ਦੇ ਵਿੱਚ ਤੇਰਾਂ ਕਹਿੰਦਾ ਵੀਰ, ਘੱਟ ਸੇਵਾ ਕਰ ਲੋਗੇ ਤਾਂ ਬਾਰਾਂ ਮੰਨ ਕੇ ਲੈ ਲਿਓ, ਬਾਰਾਂ ਕਿਲੋ ਵਾਲੀ।
ਜੇ ਹੁਣ ਸਿੱਧੀ ਤੂੜੀ ਤਾਂ ਬੰਨੀ ਰੱਖੀ ਫੇਰ ਤਾਂ ਆਪਾਂ ਪਿੱਛੇ ਦਿਖਾਈ ਲੈ ਵਾਲੋ ਵਾਲੇ।
ਸੋ ਲੇਵਾ ਦੇਖੋ ਕਿਆ ਬਾਤਾਂ, ਤੇ ਰੋਸ਼ੀ ਝੋਟੀ ਪੈਂਦੀ ਆ, ਥਣ ਪੂਰਾ ਮੁੱਠਾ ਮੁੱਠੀ ਵਾਲਾ ਮੋਟਾ, ਕੋਈ ਨਹੀਂ ਗੱਲ ਮੂਹਰੇ ਚਿਚੜੀਆਂ ਕੇ ਥਣ ਆ। ਸਿਰਫ ਸਤੱਤਰ ਹਜ਼ਾਰ ਦੇ ਵਿੱਚ ਜਿਹਨੇ ਦੁੱਧ ਪੀਣਾ ਵੀ ਡੋਲੂ ਚੱਕ ਕੇ ਜਾਂਦੇ ਨੂੰ ਸ਼ਰਮ ਆਉਂਦੀ ਆ, ਉਹਨਾਂ ਦੇ ਮਤਲਬ ਦੀ ਝੋਟੀ ਆ ਜਮਾ ਵੀ ਦੁੱਧ ਆਪਾਂ ਕਿਸੇ ਦੇ ਘਰ ਦਾ ਦੁੱਧ ਪੀਣਾ ਪਿਓਰ ਜਮਾ। ਤੇ ਮਿਲਕ ਵੇਨ ਇਹ ਦੇਖੋ ਦੋਨੇ ਪਾਸੇ ਦਿਖਾਈ ਦਿੰਦੀ, ਇਹ ਨਹੀਂ ਗੱਲ ਵੀ ਇੱਕ ਪਾਸੇ।
ਥਣ ਦੇਖ ਕਿੰਨੇ ਗੈਪ ਤੇ ਦਿਖਾ ਰਹੀਆਂ ਦੇ, ਬਾਕੀ ਕਿੰਨੀ ਚੰਗੀ ਆ ਥੱਲੇ।
ਸੋ ਆਹ ਦੇਖੋ ਜਮਾ ਹੈਗਾ ਅਮਰੀਕਨ ਵਰਗਾ,
ਗਾਈਆਂ ਵਾਲਾ ਲੇਵਾ ਨਾ ਵੀਰੇ, ਉਹ ਸੂਣ ਵਾਲਾ ਮੂਹਰੋਂ ਸ਼ੁਰੂ ਹੁੰਦਾ, ਮੂਹਰੋਂ ਦੇ ਗੁੱਠਾਂ ਫੁੱਟ ਫੁੱਟ ਇੱਧਰ ਨੂੰ ਪਈਆਂ, ਕਿੰਨੀ ਚੰਗੀ ਮੈਂ ਹੈਗੀ ਵੀਰੇ, ਜਮਾ ਦੁੱਧ ਪੀਣ ਵਾਲਾ ਸੌਦਾ ਵੀਰੇ।
ਜਮਾ ਦੁੱਧ ਪੀਣ ਵਾਲਾ ਸੌਦਾ ਵਧੀਆ ਹਨਾ, ਤੇ ਕੋਈ ਦਲਾਲ ਨਹੀਂ ਫਲਾਲ ਨਹੀਂ, ਬੜਾ ਸਿੱਧਾ ਸੌਦਾ ਹੋਊ ਜਮਾ ਤੁਹਾਡਾ।
ਥਣ ਦੇ ਹੁਣ ਉਤਰੀ ਆ ਮੈਂ, ਦਿਖਾ ਦੇ ਦੁਬਾਰਾ ਫਿਰ।
ਤੇ ਨੰਬਰ ਬੋਲੀ ਦੁਬਾਰੇ ਆਪਣਾ।
ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ ਦਿਖਾ ਦੇ ਦੁਬਾਰਾ।
ਸੋ ਥਣ ਵਗੈਰਾ ਹੁਣ ਦੇਖ ਸਕਦੇ ਹੋ, ਵਧੀਆ ਪਸਮਾ ਕਰਿਆ।
ਹੁਣ ਦੇਖੋ, ਉਦੋਂ ਪਾਪਾ ਉਹ ਨਹੀਂ ਕਰੀ ਸੀ, ਬੱਚਾ ਨਹੀਂ ਨਾ, ਮੈਂ ਕਿਹਾ ਕਾਹਨੂੰ ਮੱਛੀ ਇਹਦੀ।
ਸੋ ਆਹ ਦੇਖੋ ਥਣ ਦੇਖੋ ਝੋਟੀ ਨੇ ਕੱਢਿਆ, ਕੋਈ ਥਣ ਢਿੱਲਾ ਦਿਖਾਈ ਦਿੰਦਾ ਵੀ ਹੋਰ ਹੋਵੇ ਕਿਸੇ ਗੱਲ ਦਾ, ਕੋਈ ਧੜਕੋ ਨਹੀਂ। ਤੇ ਮਿਲਕ ਵੇਨ ਪੂਰੀ ਚੰਗੀ ਆ। ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ, ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ ਪੈ ਜਾਂਦਾ। ਬੱਚਾ ਮੇਲ ਕਾਫਾ ਕੱਟਾ, ਜੇਰ ਪਈ ਪਈ ਆ, ਬੱਚਾ ਸਾਹਮਣੇ ਆ, ਆ ਪਈ ਆ ਜੇਰ, ਧਾਰਾਂ ਮਾਰ ਕੇ ਦਿਖਾ ਦਿਓ, ਕੋਈ ਕਿਸੇ ਗੱਲ ਦਾ ਧੜਕੋ ਨਹੀਂ, ਸੂਈ ਸਵਾਈ ਆ। ਤੇ ਸਤੱਤਰ ਹਜ਼ਾਰ ਦੇ ਵਿੱਚੋਂ ਵੀ ਛੋਟ ਛੱਪਾ ਹੋ ਜਾਊਗਾ। ਕਿਸੇ ਵੀਰ ਦੇ ਝੋਟੀ ਪਸੰਦ ਹੋਵੇ, ਵੀਰ ਨਾਲ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।